ਨਮਸਕਾਰ ਜੀ, ਦੇਸੀ ਕਿਚਨ ਚੈਨਲ 'ਤੇ ਤੁਹਾਡਾ ਸਵਾਗਤ ਹੈ। ਹੋਰ ਸਾਰੇ ਕਿੱਦਾਂ ਹੋ ਜੀ? ਠੀਕ ਹੋ? ਤੇ ਅੱਜ ਆਪਾਂ ਗਾਜਰ ਦਾ ਹਲਵਾ ਬਣਾ ਰਹੇ ਹਾਂ, ਕਿਉਂਕਿ ਬੱਚੇ ਕਹਿ ਰਹੇ ਸੀ ਵੀ ਮਿੱਠਾ ਖਾਣਾ ਹੈ। ਬਾਹਰ ਦਾ ਅਸੀਂ ਬਹੁਤ ਘੱਟ ਲੈ ਕੇ ਆਉਂਦੇ ਹਾਂ, ਇਸ ਕਰਕੇ ਅਸੀਂ ਗਾਜਰ ਦਾ ਹਲਵਾ ਬਣਾ ਰਹੇ ਹਾਂ ਜੀ ਅੱਜ। ਇੱਕ ਪਾਸੇ ਆਪਾਂ ਆਲੂ ਮਟਰ ਦੀ ਸਬਜ਼ੀ ਰੈਡੀ ਕਰ ਲਈ ਹੈ ਜੀ। ਬਹੁਤ ਅੱਛੀ ਬਣਦੀ ਹੈ। ਇਹਦੀ ਰੈਸਪੀ ਪਾਵਾਂਗੀ ਮੈਂ ਕਿਸੇ ਦਿਨ, ਅੱਜ ਥੋੜ੍ਹੇ ਬਿਜੀ ਸੀ, ਟਾਈਮ ਨਹੀਂ ਲੱਗਿਆ। ਤਾਂ ਮਤਲਬ ਰੈਡੀ ਆਪਣਾ ਸਾਰਾ ਕੁਝ, ਆਟਾ ਵੀ ਗੁੰਨ ਲਿਆ ਆਪਾਂ, ਹਲਵਾ ਵੀ ਤਿਆਰ ਹੈ ਔਰ ਆਲੂ ਮਟਰ ਦੀ ਸਬਜ਼ੀ ਵੀ ਤਿਆਰ ਹੈ ਜੀ।
ਹਾਂਜੀ, ਮੈਡਮ ਜੀ ਫੋਨ ਉਰੇ ਰੱਖ ਗਏ ਨੇ ਤੇ ਇਹ ਭਾਈ ਸਾਹਿਬ ਇੱਧਰ, ਅਰੇ ਵਾਹ, ਇਹ ਤੁਗਲੂ ਨੇ ਤੇ ਭਾਈ ਸਾਹਿਬ ਇੱਧਰ ਇਹ ਹੈਗੇ ਮੁਗਲੂ। ਤੇ ਆਪਾਂ ਦੇਖਦੇ ਹਾਂ ਕਿ ਮੈਡਮ ਜੀ ਕੀ ਕਰ ਰਹੇ ਨੇ ਦੇਸੀ ਕਿਚਨ ਵਾਲੇ।
ਫਿਰ ਇਹ ਬਿਲਕੁਲ ਰੈਡੀ ਹੋ ਜਾਏਗਾ।
ਤੇ ਦੁਪੱਟਾ ਲਿਆ ਹੋਇਆ ਹੈ।
ਨਹੀਂ ਨਹੀਂ, ਇਹ ਸਿਰ ਤੇ ਦੁਪੱਟੇ ਲੈਣ ਦਾ ਰੀਜਨ ਇਹ ਹੈ ਕਿ ਜਦੋਂ ਆਪਾਂ ਪੂਰਾ ਸਿਰ ਢੱਕ ਕੇ ਖਾਣਾ ਜਾਂ ਕੁਝ ਵੀ ਬਣਾਉਂਦੇ ਆ ਨਾ, ਫਿਰ ਵਾਲ ਵਗੈਰਾ ਖਾਣੇ 'ਚ ਨਹੀਂ ਗਿਰਦੇ।
ਹਾਂ। ਹਾਂ। ਬਣਾ ਹਾਂ। ਅੱਛਾ।
ਜੇ ਆਪਾਂ ਇਦਾਂ ਹੀ ਸਿਰ ਨਾ ਢੱਕੀਏ ਨਾ, ਫਿਰ ਵਾਲ ਗਿਰ ਜਾਂਦੇ ਨੇ।
ਵਾਹ ਜੀ ਵਾਹ।
ਇਸ ਕਰਕੇ ਇਹਨੂੰ ਪੂਰਾ ਢੱਕ ਕੇ ਖਾਣਾ ਬਣਾਓ।
ਮਿਹਰਬਾਨੀ।
ਠੀਕ ਹੈ ਜੀ।
ਸ਼ੁਕਰੀਆ।
ਤੇ ਚਾਹ ਤੁਹਾਡੀ ਰੈਡੀ ਹੋ ਗਈ।
ਚਾਹ ਰੈਡੀ ਹੋ ਰਹੀ ਹੈ।
ਆਹ ਦੇਖੋ।
ਤੇ ਤੇ ਮੈਂ ਇੱਕ ਹੋਰ ਦੱਸਣਾ, ਉਹ ਸਾਡੀ ਕੁੜੀ ਹੈ ਨਾ ਜਿਹੜੀ, ਉਹ ਅਸੀਂ ਰਾਜਪੁਰੇ ਗਏ ਸੀਗੇ ਤੇ ਉਹਨੇ ਨਮਕੀਨ ਮੰਗਾਈ ਸੀ।
ਹੂੰ।
ਆਹ ਪੂਰਾ ਬੰਡਲ ਹੀ ਦੇਖ ਲਓ ਨਮਕੀਨ ਦਾ, ਉਹਨੇ ਰਿਜੈਕਟ ਕਰਤਾ।
ਦੇਖੋ।
ਇਹ ਇਹ ਪੂਰਾ ਪੈਕਟ ਹੈ ਜੀ ਭਰਿਆ ਹੋਇਆ, ਉਹਨੇ ਰਿਜੈਕਟ ਕਰਤਾ, ਕਹਿੰਦੀ ਇਹ ਤਾਂ ਉਹ ਚੀਜ਼ ਨਹੀਂ ਹੈ ਜਿਹੜੀ ਮੈਂ ਉੱਥੇ ਖਾਧੀ ਸੀ।
ਹੂੰ।
ਦੇਖੋ ਤੁਸੀਂ, ਪਸੰਦ ਨਹੀਂ ਆਈ ਉਹਨੂੰ।
ਹੂੰ, ਪਸੰਦ ਨਹੀਂ ਆਈ ਬਿਲਕੁਲ।
ਲੈ ਕੇ ਆਣਾ, ਕਿਉਂਕਿ ਅਸੀਂ ਜਿਹੜਾ ਦੁੱਧ ਪਿਆ ਸੀ ਨਾ, ਉਹ ਗਾਜਰ ਦੇ ਹਲਵੇ 'ਚ ਪਾਤਾ। ਹੁਣ ਅਸੀਂ ਲੈ ਕੇ ਆਵਾਂਗੇ ਆਂਦੇ ਹੋਏ। ਤੇ ਬਾਕੀ ਇਸ ਵਾਰ ਅਸੀਂ ਲੋਹੜੀ ਮਨਾ ਨਹੀਂ ਰਹੇ ਹੈਗੇ, ਤੁਹਾਨੂੰ ਪਤਾ ਹੀ ਹੈ ਮੰਮੀ ਕਰਕੇ, ਪਰ ਗੁਰਦੁਆਰੇ ਮੱਥਾ ਜ਼ਰੂਰ ਟੇਕਣਾ ਤੇ ਪ੍ਰਸ਼ਾਦ ਲੈ ਕੇ ਆਵਾਂਗੇ ਅਸੀਂ ਥੋੜਾ ਜਿਹਾ, ਜਿਹੜਾ ਅਸੀਂ ਗੁਰਦੁਆਰੇ ਮੱਥਾ ਟੇਕਣਾ। ਤਾਂ ਠੀਕ ਹੈ ਜੀ, ਆਪਾਂ ਤੁਹਾਨੂੰ ਥੋੜੀ ਦੇਰ ਬਾਅਦ ਮਿਲਦੇ ਹਾਂ।
ਤਾਂ ਜੋ ਕਿਛ ਕਰਨਾ ਸੋ ਕਰ ਰਹਿਆ, ਸੋ ਦਰ ਰਾਗ ਆਸਾ ਮਹੱਲਾ ਪਹਿਲਾ। ਏਕ ਓੰਕਾਰ। ਗਾਵਣ ਤੁਧਨੋ ਪਵਨ ਪਾਣੀ ਬੈਸੰਤਰ, ਗਾਵੇ ਰਾਜਾ ਧਰਮ ਦੁਆਰੇ। ਗਾਵਣ ਤੁਧਨੋ ਚਿਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ। ਹਰ ਜਨ ਕੇ ਵਡ ਭਾਗ ਵਡੇਰੇ, ਜਿਨ ਹਰ ਹਰ ਸਰਧਾ ਹਰ ਪਿਆਸ। ਹਰ ਹਰ ਨਾਮ ਮਿਲੈ ਤ੍ਰਿਪਤਾਸੈ, ਮਿਲ ਸੰਗਤ ਗੁਣ ਪ੍ਰਗਾਸ।
ਲਓ ਜੀ, ਬਣੇ ਚਾਹੇ ਦੁਸ਼ਮਣ ਜ਼ਮਾਨਾ ਹਮਾਰਾ, ਸਲਾਮਤ ਰਹੇ ਦੋਸਤਾਨਾ ਹਮਾਰਾ। ਆਹ ਦੋ ਦੋਸਤ ਜਾ ਰਹੇ ਨੇ ਜੀ। ਇਹ ਆਹ ਦੇਖੋ ਜੀ, ਇਹ ਪੱਕੇ ਦੋਸਤ ਨੇ, ਆੜੀ ਨੇ ਪੱਕੇ। ਤੇ ਹੁਣ ਇਹਨਾਂ ਦਾ ਇੱਕ ਤੀਸਰਾ ਦੋਸਤ ਬਣ ਰਿਹਾ ਜੀ, ਹਜੇ ਉਹ ਡਰ ਰਿਹਾ, ਉਹ ਮੈਂ ਦਿਖਾਣਾ ਤੁਹਾਨੂੰ। ਉਹ ਵਿਚਾਰਾ ਇੱਧਰ ਖੜਾ, ਆਹ ਦੇਖੋ ਜੀ। ਤੇ ਇਹ ਬਹੁਤ ਪੱਕੇ ਵਧੀਆ ਦੋਸਤ ਨੇ, ਇਨਸਾਨ ਨਾਲੋਂ ਜ਼ਿਆਦਾ ਸਮਝਦਾਰ ਨੇ। ਆਹ ਦੇਖੋ ਜੀ, ਇੱਧਰ ਵੀ ਇਹ ਵੀ ਦੋਸਤ ਨੇ ਜੀ, ਇਹ ਆਪਸ 'ਚ ਖੇਡ ਰਹੇ ਨੇ ਦੋਸਤ। ਇਹ ਵੀ ਬੜੇ ਸ਼ਾਨਦਾਰ ਦੋਸਤ ਨੇ, ਬੜੇ ਪਿਆਰ ਨਾਲ ਖੇਡਦੇ ਨੇ ਜੀ। ਇਹਨਾਂ ਨੂੰ ਦੇਖਦੇ ਆ ਤੇ ਆਪਣਾ ਬਚਪਨ ਯਾਦ ਆ ਜਾਂਦਾ ਹੈ। ਲੱਗੇ ਰਹੋ, ਲੱਗੇ ਰਹੋ, ਰੁਕ ਕਿਉਂ ਗਏ? ਖੇਡੋ। ਅੱਗੇ ਗਲੀ ਵਾਲੇ ਬੱਚੇ ਆਉਣਗੇ ਜੀ। ਆਹ ਦੇਖੋ ਗਲੀ ਦੇ ਬੱਚੇ, ਇਹ ਵੀ ਬੜਾ ਖੇਡਦੇ ਆ ਜੀ, ਬਹੁਤ ਝਮੇਲਾ ਕਰਦੇ ਆ ਜੀ। ਅੱਛਾ ਲੱਗਦਾ ਜਦੋਂ ਖੇਡਦੇ ਆ, ਕੁੱਦਦੇ ਆ, ਮਤਲਬ ਸਰਦੀ ਵੀ ਨਹੀਂ ਲੱਗਦੀ, ਸਗੋਂ ਠੀਕ ਰਹਿੰਦਾ। ਵਾਹ ਜੀ ਵਾਹ, ਖੇਲੋ ਖੇਲੋ ਖੇਲੋ, ਸ਼ਾਬਾਸ਼, ਖੇਲੋ ਖੇਲੋ ਖੇਲੋ, ਵੈਰੀ ਨਾਈਸ। ਹਾਂ ਹਾਂ, ਖੇਡੋ ਖੇਡੋ, ਲੱਗੇ ਰਹੋ, ਲੱਗੇ ਰਹੋ। क्या खेल खेल रहे हो? ਲੂਡੋ। ਲੂਡੋ, ਅੱਛਾ, ਇਹ ਲੂਡੋ ਖੇਡ ਰਹੇ ਨੇ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਹੈਪੀ ਲੋਹੜੀ।
ਤਾਂ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਤੇ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। ਤਾਂ ਠੀਕ ਹੈ ਜੀ, ਫਿਰ ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ 'ਚ।